ਕਾਸ਼ ਦੀ ਮੀਂਹ ਲੱਗਦਾ ਜਣਾ ਬੇਟਾ ਲੱਗਦਾ ਸੀ ਜੀ ਮੇਰਾ ਤੇ ਜਿਹੜੀ ਕੱਲ ਤੁਹਾਨੂੰ ਪਤਾ ਲੱਗਾਣਾ ਕੱਲ ਅੰਮ੍ਰਿਤਸਰ ਦੇ ਵਿੱਚ ਬਾਬਾ ਜੀ ਬੀਨਾ ਸਾਹਿਬ ਅਮਵੈਦ ਕਰਜੀ ਦਾ ਸਟੈਚੂ ਜਿਹੜਾ ਉਹਦੀ ਤੂਰਫਲ ਕੀਤੀ ਹੋਣੀ ਮੈਨੂੰ ਨਿਵਰੇ ਪਤਾ ਹੀ ਮੈਂ ਤਾਂ ਹੁਣ ਕੰਮ ਕਰਕੇ ਆਈ ਸੀ ਘਰਾਂ ਦਾ ਮਾਜਨਾ ਦਾ ਤੇ ਉਦੋਂ ਮੈਨੂੰ ਇਹਨਾਂ ਨੇ ਦੱਸਿਆ ਬੁੜੀਆਂ ਨੇ ਲੋਕਾਂ ਨੇ ਜਿੰਨੀਆਂ ਵੇਖਦੀਆਂ ਮੋਬਾਈਲ ਵੀ ਆਹ ਗੱਲ ਹੋਈ ਹੈ ਮੈਨੂੰ ਕੋਈ ਪਤਾ ਨਹੀਂ ਸੀ ਕਮਾਲ ਹੈ ਤਾਂ ਸਬੂਤ ਲਿਆ ਜਾਊਗਾ ਮੇਰਾ ਵੀ ਕਿੱਥੋਂ ਆਈ ਹੈ ਕਿੰਨੀ ਦੇਰ ਤੋਂ ਰਹਿ ਰਹੇ ਹੋ ਤੁਸੀਂ ਇੱਥੇ ਇੱਥੇ ਮੈਨੂੰ ਹੋ ਗਿਆ 3 ਸਾਲ ਹੋ ਗਏ ਹੁਣੇ ਰਹਿਦੀ ਨੂੰ ਆ ਲੋਕਾਂ ਦੇ ਕੰਮ ਕਰਦੇ ਪੋਚਾ ਲਾਉਨੇ ਵੀਰੇ ਅਸੀਂ ਬੱਚੇ ਕਿੰਨੇ ਆ ਤੁਹਾਡੇ ਮੇਰੇ 4 ਬੱਚੇ ਆ ਜੀ ਇਹ ਇੱਕ ਦੋ ਦਾ ਕਰੋ ਗਿਆ ਇਹ 3 ਸਾਲ ਹੋ ਗਏ ਵੀਰੇ ਕਹੇ ਇਹਨੂੰ ਕਰੋ ਕਿੱਥੇ ਗਿਆ ਕਿੱਥੇ ਗਿਆ ਇਹ ਦੁਬਈ ਗਿਆ ਸੀ ਵੀਰੇ ਦੁਬਈ ਕਿਵੇਂ ਕੱਢ ਗਿਆ ਸੀ ਇਹ ਦਿਹਾੜੀ ਦਾਪਾ ਕਰਨ ਗਿਆ ਸੀ ਉੱਥੇ ਵੀ ਲੇਬਰੀ ਪੜਿਆ ਕਿੰਨਾ ਇਹ ਕਲਾਸ 2 ਕਿਤੇ ਵੀ ਨਹੀਂ ਤੇ ਜਿਸ ਤਰ੍ਹਾਂ ਦਾ ਇਹਨੇ ਕੱਲ ਵਾਰਦਾਤ ਨੂੰ ਅਨਜਾਮ ਦਿੱਤਾ ਹੈ ਕਿ ਲੱਗ ਰਿਹਾ ਕਿਸੇ ਜਥੇਬੰਦੀ ਨਾਲ ਜਾਂ ਕਿਸੇ ਨਾਲ ਇਹ ਰਿਲੇਸ਼ਨ ਸੀਗੇ ਨਹੀਂ ਕਿਸੇ ਨਾਲ ਨਹੀਂ ਜੀ ਇਹਦੇ ਕੀ ਤਰ੍ਹਾਂ ਕੇ ਸੀ ਨੇ ਜੀ ਅਹਾਂ ਜੀ ਕਿ ਇਸ ਨਹੀਂ ਪਹਿਲਾਂ ਨਹੀਂ ਸੀਗੇ ਜੀ ਹੁਣ ਹੀ ਹੋ ਗਏ ਤਿੰਨ ਕ ਸਾਲ ਇਹਦੇ ਵਾਲ ਰੱਖਿਆ ਨੇ ਜਦੋਂ ਦੁਬਈ ਗਿਆ ਉਹਦੇ ਕੇਸ ਰੱਖਿਆ ਹਾਂ ਜੀ ਉਦੋਂ ਰੱਖਿਆ ਤੇ ਕਦੇ ਗੱਲ ਹੋਈ ਹੈ ਜਦੋਂ ਦੁਬਈ ਗਿਆ ਸੀ ਉਸ ਤੋਂ ਬਾਅਦ ਤੁਹਾਡੇ ਨਾਲ ਸਾਡੀ ਕੋਈ ਗੱਲ ਨਹੀਂ ਹੋਈ ਉਹ ਕਹਿੰਦਾ ਜੀ ਮੇਰਾ ਮਾਪੇ ਉਹ ਮਰ ਜੇ ਭੈਣ ਭਰਾ ਮਰ ਜਾਣ ਮੈਂ ਤਾਂ ਵੀ ਨਹੀਂ ਆਉਣਾ ਅੱਗ ਦੇਣ ਆਸਗਵਾਨ ਤੋਂ ਪੁੱਛ ਲਓ ਜੀ ਤੋਂ ਮਰਜ਼ੀ ਪੁੱਛ ਲਓ ਹੁਣ ਦੁਬਈ ਤੋਂ ਕਦੋਂ ਵਾਪਸ ਆਇ ਇਨ ਹੋ ਗਿਆ ਤਿੰਨ ਕਿ ਮਹੀਨੇ ਆਏ ਨੂੰ ਤੁਹਾਨੂੰ ਵੀ ਪਤਾ ਲੱਗਿਆ ਵੀ ਤਿੰਨ ਮਹੀਨੇ ਤੋਂ ਆ ਗਿਆ ਆ ਲੋਕਾਂ ਦੇ ਸਟੇਟਸ ਸੁਣ ਸੁਣ ਕੇ ਵੇਖ ਵੇਖ ਕੇ ਸਾਨੂੰ ਪਤਾ ਲੱਗਿਆ ਵੀਰੇ ਸਾਨੂੰ ਨਹੀਂ ਸੀ ਪਤਾ ਤੁਹਾਨੂੰ ਹੁਣੇ ਪਤਾ ਲੱਗਿਆ ਵੀ ਇਹਨੇ ਕੇਸਦਾਰੀ ਰੱਖੀ ਆ ਹਾਂਜੀ ਤੇ ਘਰੇ ਨਹੀਂ ਆਇਆ ਦੁਬਈਆਂ ਤੋਂ ਨਹੀਂ ਘਰੇ ਨਹੀਂ ਆਇਆ ਵੀਰੇ ਰਹਿੰਦਾ ਕਿੱਥੇ ਨਹੀਂ ਆ ਇਹ ਅੰਬਰਸਾਰੀ ਉਤਰਿਆ ਸੀ ਜਾਂ ਅੱਜ ਤੋਂ ਉੱਥੇ ਹੀ ਰਹਿੰਦਾ ਸੀ ਬਸ ਉੱਥੇ ਕਿਰਾਏ ਤੇ ਰੂਮ ਲਿਆ ਸੀ ਇਹਦਾ ਉੱਥੇ ਰਹਿੰਦਾ ਸੀ ਕਦੇ ਕਿਸੇ ਇਹੋ ਜਿਹੇ ਬੰਦਿਆਂ ਨਾਲ ਉਹਦੇ ਰਿਲੇਸ਼ਨ ਹੋਣ ਜਾਂ ਗੱਲਬਾਤ ਹੋਵੇ ਨਹੀਂ ਕਿਸੇ ਨਾਲ ਨਹੀਂ ਸੀ ਵੀਰੇ ਦਾ ਤੇ ਇਸ ਤਰ੍ਹਾਂ ਦੀ ਗੱਲ ਕਰਦਾ ਹੋਵੇ ਨਾ ਉਹ ਤਾਂ ਕੁੜੀਆਂ ਵਰਗਾ ਸੀ ਮੁੰਡਾ ਸਾਡਾ ਜੀ ਅੰਦਰੋਂ ਬਾਹਰ ਨਹੀਂ ਨਿਕਲਦਾ ਲੱਗ ਘਟਲਾ ਵਾਪਰੀ ਆ ਫਿਰ ਇਹਨੂੰ ਕਿਵੇਂ ਤੁਹਾਨੂੰ ਪਤਾ ਲੱਗਿਆ ਕੀ ਵੇਖ ਕਿੱਦਾਂ ਦੇਖਦੇ ਹੋ ਤੁਸੀਂ ਆ ਮੈਂ ਤਾਂ ਕੁੜੀਆਂ ਨੇ ਦੱਸਿਆ ਮੋਬਾਈਲ ਵੇਖ ਕੇ ਵੀ ਆਕਾਸ਼ ਆ ਜੀ ਮੈਨੂੰ ਨਹੀਂ ਸੀ ਪਤਾ ਸੀ ਮੈਂ ਤਾਂ ਕੰਮ ਕਰਕੇ ਆਈ ਸੀਗੀ ਘਰਾਂ ਦਾ ਤੇ ਕੋਈ ਪੁਲਿਸ ਨੇ ਵੀ ਸੰਪਰਕ ਕੀਤਾ ਤੁਹਾਡੇ ਨਾਲ ਜਾਂ ਕੋਈ ਏਜੰਸੀ ਆਈ ਹੋਵੇ ਅਲਤਾਂ ਮੈਨੂੰ ਪਤਾ ਹੀ ਹੋਣ ਲੱਗਾ ਵੀਰੇ ਮੈਨੂੰ ਤਾਂ ਪਤਾ ਵੀ ਨਹੀਂ ਸੀਗਾ ਨੇ ਤੋਹੀਂ ਤੁਸੀਂ ਕੀ ਕਰਨ ਸਮਝਦੇ ਹੋ ਮੁੰਡੇ ਨੇ ਇਹੋ ਜਿਹੀ ਹਰਕਤ ਕੀਤੀ ਮਾਰੀ ਕੀਤੀ ਵੀਰੇ ਜੋ ਵੀ ਕੀਤਾ ਮਾਰਾ ਕੀਤਾ ਮੈਂ ਤਾਂ ਇਹੀ ਕਹਿੰਨੀ ਆ ਕਿੰਨੀ ਉਮਰ ਕਿੰਨੀ ਹੈ ਜੀ 24 ਸਾਲ ਦੀ ਸੀਗੀ ਤੇ ਬਾਕੀ ਜਿਹੜੇ ਬੱਚੇ ਹੈਗੇ ਤੁਹਾਡੇ ਛੋਟੇ ਵੱਡੇ ਉਹ ਤਾਂ ਛੋਟੇ ਹੀ ਆ ਵੀਰੇ ਬਲੇ ਕੁਵਾਰਾ ਆ ਗਿਆ ਨਹੀਂ ਹਾਂਜੀ ਉਹ ਵੀ ਕੁਵਾਰਾ ਹੀ ਆ